ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ 24 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 24 ਘੰਟਿਆਂ ਦੇ ਦੌਰਾਨ ਪੰਜਾਬ ਦਾ ਮੌਸਮ ਕਿੱਦਾਂ ਦਾ ਰਹਿ ਸਕਦਾ ਜੀ, ਮੌਸਮ ਵਿਭਾਗ ਦਾ ਕੀ ਕਹਿਣਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਜੇਕਰ ਦੇਖੀਏ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਸਕਰੀਨ ਤੇ ਦੇਖ ਸਕਦੇ ਹੋ ਜੀ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਜਿਹੜੀ ਆ ਸੰਘਣੀ ਧੁੰਦ ਛਾਈ ਹੋਈ ਹੈ ਤੇ ਜਿਵੇਂ ਕਿ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਸੀਗਾ ਜੀ, ਔਰੇਂਜ ਅਲਰਟ ਅੱਜ ਜਾਰੀ ਕੀਤਾ ਗਿਆ ਸੀ ਸੰਘਣੀ ਧੁੰਦ ਨੂੰ ਲੈ ਕੇ। ਤੇ ਸੰਘਣੀ ਧੁੰਦ ਦੀ ਮੋਟੀ ਚਾਦਰ ਹੈ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਛ ਖੇਤਰ ਔਰ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਯਾਨੀ ਕਿ ਜਿਹੜੇ ਆਪਣੇ ਹਿਮਾਲਿਆ ਦੇ ਨਾਲ ਲੱਗਦੀ ਬੈਲਟ ਹੈ, ਸੋ ਇਹਨਾਂ ਸਾਰੇ ਸੂਬਿਆਂ ਦੇ ਵਿੱਚ ਸੰਘਣੀ ਧੁੰਦ ਦੀ ਜਿਹੜੀ ਚਾਦਰ ਆ ਉਹ ਦੇਖੀ ਜਾ ਸਕਦੀ ਹੈ। ਸੰਘਣੀ ਧੁੰਦ ਤੋਂ ਫਿਲਹਾਲ ਰਾਹਤ ਨਹੀਂ ਹੈ, ਅਗਲੇ 48 72 ਘੰਟਿਆਂ ਤੱਕ ਇਹ ਸੰਘਣੀ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ। ਹਾਲਾਂਕਿ ਇੱਕ ਪੱਛਮੀ ਸਿਸਟਮ ਜਿਹੜਾ ਦਸਤਕ ਦੇਣ ਨੂੰ ਤਿਆਰ ਹੈ ਜੀ, 8 ਤਰੀਕ ਨੂੰ ਤੇ 9 ਤਰੀਕ ਨੂੰ ਇਹ ਪੱਛਮੀ ਸਿਸਟਮ ਹੈ ਜਿਹੜਾ ਪ੍ਰਭਾਵਿਤ ਕਰ ਸਕਦਾ ਤੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਜਿਹੜੇ ਆ ਹਲਕੇ ਮੀਂਹ ਦਰਜ ਹੋ ਸਕਦੇ ਨੇ ਤੇ ਇੱਕ ਦੋ ਥਾਵਾਂ 'ਤੇ ਹੋ ਸਕਦਾ ਕਿ ਭਾਰੀ ਮੀਂਹ ਜਿਹੜੇ ਆ ਦਰਜ ਹੋ ਜਾਣ। ਤੇ ਜੋ ਮੌਸਮ ਵਿਭਾਗ ਦੀ ਅਪਡੇਟ ਕੀ ਕਹਿੰਦੀ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਜੀ। ਜੇਕਰ ਗੱਲ ਕਰੀਏ 7 ਤਰੀਕ ਦੀ, ਯਾਨੀ ਕਿ ਅੱਜ ਦੇ ਮੌਸਮ ਦੀ, ਤੇ ਮੌਸਮ ਫਿਲਹਾਲ ਮੌਸਮ ਦੇ ਪੱਖੋਂ ਸਾਫ਼ ਹੈ, ਡਰਾਈ ਹੈ ਜੀ। ਹਾਲਾਂਕਿ 8 ਤੇ 9 ਤਰੀਕ ਨੂੰ ਇੱਕ ਜਿਹੜਾ ਪੱਛਮੀ ਸਿਸਟਮ ਆ ਦਸਤਕ ਦੇਗਾ ਤੇ ਇਹਦੇ ਸਦਕਾ ਹਲਕੇ ਤੋਂ ਦਰਮਿਆਨੇ ਪੱਧਰ ਦੇ ਜਿਹੜੇ ਮੀਂਹ ਦਰਜ ਹੋ ਸਕਦੇ ਨੇ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਵੀ ਸਕਦੇ ਹੋ। ਤੇ ਔਰੇਂਜ ਅਲਰਟ ਜਿਹੜੇ ਨੇ ਜਾਰੀ ਰਹਿਣਗੇ ਜੀ, ਆਉਣ ਵਾਲੇ 48 72 ਘੰਟਿਆਂ ਤੱਕ ਸੰਘਣੀ ਧੁੰਦ ਨੂੰ ਲੈ ਕੇ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ ਉਹ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਸੰਘਣੀ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਵੇਖਣ ਨੂੰ ਮਿਲਦੀ ਰਹੇਗੀ। ਹਾਲਾਂਕਿ ਜੇਕਰ ਮੀਂਹ ਪੈਂਦੇ ਨੇ ਤੇ ਫਿਰ ਧੁੰਦ ਤੋਂ ਜਿਹੜੀ ਆ ਥੋੜ੍ਹੀ ਰਾਹਤ ਮਿਲਣ ਦੀ ਉਮੀਦ ਹੈਗੀ ਆ ਤੇ ਕੁਛ ਖੇਤਰਾਂ ਦੇ ਵਿੱਚ ਜਿਹੜੀ ਆ ਧੁੰਦ ਤੋਂ ਜਿਹੜੀ ਆ ਰਾਹਤ ਮਿਲਦੀ ਆਪਾਂ ਦੇਖ ਰਹੇ ਹਾਂ। ਤੇ ਇਸ ਸਿਸਟਮ ਦੇ ਸਦਕਾ ਜਿਹੜੀ ਠੰਡ ਜ਼ੋਰ ਫੜ ਰਹੀ ਹੈ ਜੀ, ਤੇ ਉਹਦੇ ਵਿੱਚ ਵੀ ਥੋੜ੍ਹੀ ਰਾਹਤ ਮਿਲਣ ਦੀ ਜਿਹੜੀ ਉਮੀਦ ਆਪਾਂ ਕਰ ਸਕਦੇ ਹਾਂ। ਤੇ ਫਿਲਹਾਲ ਅਗਲੇ 48 ਘੰਟਿਆਂ ਤੱਕ ਧੁੰਦ ਤੋਂ ਰਾਹਤ ਨਹੀਂ ਹੈ ਜੀ, ਧੁੰਦ ਇਸੇ ਤਰ੍ਹਾਂ ਛਾਈ ਰਹੇਗੀ ਤੇ ਕੱਲ੍ਹ ਨੂੰ ਜਿਹੜਾ ਆ ਇਹ ਸਿਸਟਮ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਦਾ ਰੂਪ ਲੈ ਲਵੇਗਾ ਤੇ ਕਿਤੇ ਕਿਤੇ ਜਿਹੜੇ ਆ ਮੀਂਹ ਦਰਜ ਹੋ ਸਕਦੇ ਨੇ। ਸੋ ਇਹ ਸੀਗਾ ਜੀ ਅਪਡੇਟ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।